ਚਾਬੀ ਕੱਢੋ ਪਹਿਲੇ ਇਹਦੀ, ਇਹਦੀ ਇਹਦੀ ਚਾਬੀ ਕੱਢੋ।
ਥਾਣੇ ਚੱਲ ਪਹਿਲੇ।
ਪਹਿਲੇ ਚੱਲ ਥਾਣੇ ਚੱਲ ਤੂੰ ਪਹਿਲੇ। ਮੈਂ ਕਿਸ गाड़ी कहाँ है? गाड़ी कहाँ है?
ਇਹਨੂੰ ਹਸਪਤਾਲ ਲੈ ਕੇ ਜਾਓ ਯਾਰ ਪਹਿਲਾਂ।
ਚੱਲ ਚੱਲ ਲੈ ਕੇ ਚੱਲ।
ਉਹ ਬੈਠ ਬੈਠ।
ਗੱਡੀ ਵਾਲੇ ਨੂੰ ਕੀ ਕਹਿਣਾ ਜੀ? ਗੱਡੀ ਵਾਲੇ ਨੂੰ ਕੀ ਕਹਿਣਾ? ਗੱਡੀ ਵਾਲਾ ਕਿਰਾਇਆ ਤੇ ਗੱਡੀ ਵਾਲੇ ਨੂੰ ਕੀ ਕਹਿਣਾ?
ਜਾ ਜਾ ਪਾ ਜਾ।
ਓਏ ਇੱਕ ਮਿੰਟ। ਓਏ ਕਰੇਟ ਸੱਟ ਚੱਕ ਕੇ, ਓਏ ਕਰੇਟ ਕੱਢ ਕੇ ਸੱਟਾਂ ਦੇ ਬਾਹਰ ਖੜਾ ਦੇ ਯਾਰ।
ਯਾਰ ਚੁੱਪ ਕਰਕੇ ਗੱਡੀ ਲੋਕ ਕਰ ਦੋ ਬਸ।
ਆਪਣਾ ਮੁੰਡਾ ਤਾਂ ਦੇਖ ਲਓ ਜਾ ਕੇ ਪਹਿਲਾਂ, ਜਿਹੜਾ ਦੇਖਣ ਵਾਲਾ ਉਹ ਨੀਟੂ, ਉਹ ਜਾ ਕੇ ਮੁੰਡਾ ਵੇਖ ਲਓ ਯਾਰ।
ਮੁੰਡਾ ਦੇਖੋ ਯਾਰ, ਮੁੰਡੇ
ਕਿੱਥੇ ਲੈ ਗਿਆ ਉਹ?
ਲੈ ਕੇ
ਲੈ ਕੇ ਤੁਹਾਡਾ ਮੁੰਡਾ ਲੈ ਗਿਆ।
ਮੈਂ ਮਰ ਜਾ, ਮੈਂ ਆਤਮ ਹੱਤਿਆ ਕਰ ਲਾਂਗਾ ਕੱਲ। ਮੇਰੀ ਆਤਮ ਹੱਤਿਆ ਦਾ ਜ਼ਿੰਮੇਵਾਰ ਸਾਰਾ ਹੋਣਗੇ, ਮੈਂ ਕਰਦਾ। ਮੇਰੇ ਨੂੰ ਮਾਰਿਆ, ਮੇਰੇ ਭਤੀਜੇ ਨੂੰ ਮਾਰਿਆ, ਮੇਰੇ ਮੁੰਡੇ ਨੂੰ ਮਾਰਿਆ। ਮੈਂ ਸਾਰੀ ਯੂਨੀਅਨ ਅੱਗੇ ਹੱਥ ਜੋੜਦਾ, ਮੈਨੂੰ ਬਚਾ ਲਓ। ਮੈਂ ਚਾਲੀ ਸਾਲ ਤੋਂ ਕੰਮ ਕਰ ਰਿਹਾ ਸੀ ਤੁਹਾਨੂੰ। ਮੈਂ ਨਹੀਂ ਛੱਡਾਂਗਾ ਕਿਤੇ ਨੂੰ ਵੀ। ਮੈਂ ਆਤਮ ਹੱਤਿਆ ਕਰਾਂਗਾ ਤੁਹਾਡੇ ਖੜਾ ਹੋ ਕੇ ਮੰਡੀ ਦੇ ਵਿੱਚ। ਸਾਰੀ ਮੰਡੀ ਦੀ ਜ਼ਿੰਮੇਵਾਰ ਹੋਏਗੀ, ਮੇਰਾ ਕੋਈ ਵੀ ਜ਼ਿੰਮੇਵਾਰ ਹੋਏਗਾ। ਮੈਂ ਦੱਸ ਦਵਾਂ ਤੁਹਾਨੂੰ। ਮੈਂ ਚੌਥੇ ਤੇ ਕਟਾ ਕੇ ਸ਼ਰੀਫ ਚਾਲੀ ਸਾਲ ਤੋਂ ਵੀ ਮਾਲ ਵੇਚ ਰਿਹਾ। ਇਹ ਇਹ ਚੈਸਲਾ ਮਿਲਿਆ ਤੁਹਾਨੂੰ।
ਸਾਡੀ ਫਰਮ ਚਾਲੀ ਸਾਲ ਹੋ ਗਏ ਆ ਸਾਡੀ ਫਰਮ ਨੂੰ। ਅਸੀਂ ਕੀ ਕਹਿੰਦੇ ਨੇ ਸਾਹਮਣੇ ਝੁੱਗੀ ਚਾਲੇ, ਸਾਨੂੰ ਪ੍ਰੋਪਰ ਜਗ੍ਹਾ ਵੀ ਨਹੀਂ ਮਿਲੀ ਹੋਈ। ਅਸੀਂ ਝੁੱਗੀ 'ਚ ਕੀ ਕਹਿੰਦੇ ਮਾਲ ਵੇਚਦੇ ਹਾਂ ਉੱਥੇ। ਤੇ ਭਾਈ ਸਾਹਿਬ ਦਾ ਫੋਨ ਆਇਆ ਦੋ ਦਿਨ ਪਹਿਲੇ, ਸਾਨੂੰ ਸੈਕਟਰੀ ਸਾਹਿਬ ਨੇ ਵੀ ਬੁਲਾਇਆ ਸੀ ਵੀ ਇਹਨਾਂ ਨੂੰ ਨਾ ਮਾਲ ਵੇਚਣ ਵਾਸਤੇ ਜਗ੍ਹਾ ਦਿਓ, ਜਦ ਕਿ ਅਸੀਂ ਖੁਦ ਝੁੱਗੀ ਦੇ ਵਿੱਚ ਲਾ ਕੇ ਆ ਰਹੇ ਹਾਂ, ਕਿਉਂਕਿ ਉਹ ਖੁਦ ਜੋ ਹੈਗਾ ਨਾ, ਉਹ ਉਹਦਾ ਕੋਈ ਕੰਮ ਨਹੀਂ ਹੈ, ਕੋਈ ਗੋ- ਇਹਦਾ ਕੋਈ ਕੰਮ ਨਹੀਂ ਇੱਥੇ। ਉਹ ਗੌਰਵ ਸਲੂਜੇ ਦਾ ਤੇ ਨਾ ਉਹਦੀ ਲਾਈਨ ਹੈ, ਨਾ ਉਹਨੇ ਕੋਈ ਫਰੂਟ ਵੇਚਣਾ ਹੈ। ਉਹਨੇ ਦੋ ਦਿਨ ਵਾਸਤੇ ਕੋਈ ਬੰਦਾ ਖੜਾ ਕਰਕੇ ਉਹਦੇ ਬਾਅਦ ਕਿਰਾਏ ਤੇ ਵੀ ਦੇਣਾ ਹੈ। ਤੇ ਕਿਰਾਏ ਦੇ ਵਾਸਤੇ ਕੀ ਕਹਿੰਦੇ ਉਹ ਸਾਰਾ ਕੁਝ ਕਰਦੇ ਵੀ ਸਾਡੀ ਕੋਈ ਸਾਈਡ ਇਨਕਮ ਬਣ ਜਾਏ। ਤੇ ਸਾਡੀ ਚਾਲੀ ਸਾਲ ਦੀ ਜਗ੍ਹਾ ਜਿਹੜੀ ਕੀ ਕਹਿੰਦੇ ਅਸੀਂ ਉੱਥੇ ਕੰਮ ਕਰ ਰਹੇ ਹਾਂ, ਆਲਰੇਡੀ ਸਾਨੂੰ ਅੱਗੇ ਘੱਟ ਹੈ, ਉਹਦੇ ਪਿੱਛੇ ਅਸੀਂ ਨਾ ਮਜਬੂਰੀ ਪਿੱਛੇ ਸਾਨੂੰ ਦੁਕਾਨਾਂ ਵੀ ਲੈਣੀਆਂ ਪਈਆਂ ਲਾਇਸੈਂਸ ਰੀਨਿਊ ਕਰਾਉਣ ਵਾਸਤੇ। ਇਹ ਤਾਂ ਭਾਈ ਸਾਹਿਬ ਦਾ ਫੋਨ ਆਇਆ, ਜਦ ਤੱਕ ਮੈਂ ਪਹੁੰਚਿਆ ਉਹ ਸਾਰੇ ਉਹਨਾਂ ਨੂੰ ਕੁੱਟਦੇ ਪਏ ਸੀ ਚੰਗੀ ਤਰ੍ਹਾਂ। ਤੇ ਜਿੱਦਾਂ ਹੀ ਮੈਂ ਰੋਲਾ ਪਾਇਆ ਤਾਂ ਸਾਰੇ ਇੱਧਰ ਉੱਧਰ ਭੱਜਣ ਲੱਗ ਗਏ। ਗੌਰਵ ਨੇ ਵੇਖ ਕੇ, ਮੈਂ ਉਸ ਟਾਈਮ ਐ ਕਰਕੇ ਚਾਰ ਗੱਡੀਆਂ ਤੇ ਮੈਨੂੰ ਨਜ਼ਰ ਆਈਆਂ ਉਸ ਟਾਈਮ, ਫਟਾਫਟ ਬੰਦੇ ਸਾਰੇ ਸਾਰੇ ਭੱਜੇ ਉੱਥੇ ਗੱਡੀਆਂ ਦੇ ਵਿੱਚ। ਜਦੋਂ ਉਹਦਾ ਕੰਮ ਨਹੀਂ, ਉਹ ਆਪਣਾ ਅਖਬਾਰ ਦਾ ਤੇਰਾ ਕੰਮ ਹੈ, ਤੂੰ ਆਪਣਾ ਅਖਬਾਰ ਦੇ ਕੰਮ ਵਿੱਚ ਕਰ, ਲੋਕਾਂ ਨੂੰ ਬਲੈਕਮੇਲ ਕਰ ਕਰਕੇ ਤੂੰ ਕਹਿੰਦਾ ਵੀ ਮੈਂ ਕੁਝ ਕਰ ਲਵਾਂਗਾ, ਇਹ ਤਾਂ ਬਹੁਤ ਗਲਤ ਗੱਲ ਹੈ। ਮੇਰੀ ਤਾਂ ਸਰਕਾਰ ਵੱਲੋਂ ਉਹ ਤਾਂ ਮੈਂ ਮੌਕੇ ਤੇ ਆਇਆ ਤਾਂ ਬਹੁਤ ਬੁਰਾ ਹਾਲ ਸੀ ਮੇਰੇ ਬੇਟੇ ਦਾ।
ਸਾਰਾ ਕੁਝ
ਕੀ ਕੀ ਤੁਸੀਂ ਮੌਕੇ ਤੇ ਕੀ ਦੇਖਿਆ ਸਾਰਾ ਕੁਝ?
ਬੁਰਾ ਹਾਲ, ਇਹਨੂੰ ਕੁੱਟ ਬੈਠੇ ਸੀ ਉਹਨੂੰ, ਮੁੰਡੇ ਨੂੰ ਮੇਰੇ ਕੁੱਟਦੇ ਪਏ ਸੀ, ਖੂਨੋਂ ਖੂਨ ਹੋਇਆ ਪਿਆ ਸੀ ਮੇਰਾ ਬੇਟਾ।
ਕੀ ਨਾਮ ਆ ਜਿਹਦਾ ਜਿਹਨ ਜਿਹਨੂੰ ਕੁੱਟ ਹੋਈ ਪਈ ਹੈ?
ਮੇਰਾ ਨਾਮ ਪੁਨੀਤ ਹੈ ਮੇਰੇ ਬੇਟੇ ਦਾ ਨਾਮ ਜੀ।
ਤੁਹਾਡਾ ਬੁੱਢਾ ਪੁਨੀਤ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਉਹ ਵੀ ਆੜ੍ਹਤੀ ਦਾ ਕੰਮ ਕਰਦਾ?
ਉਹ ਵੀ ਆ, ਉਹ ਨਾਲ ਹੁਣ ਐਡਜਸਟ ਕਰਾਇਆ ਵੀ ਚਲੋ ਹੁਣ ਅੱਗੇ ਬੱਚਿਆਂ ਨੇ ਹੀ ਕਰਨਾ, ਜੋ ਵੀ ਕੰਮ ਕਰਨਾ ਅੱਗੇ, ਹੁਣ ਅੱਗੇ ਨਾਲ ਸਾਥ ਖੜਨਗੇ। ਅੱਗੇ ਸਾਡੇ ਪਿਓ ਬਾਪਿਆਂ ਨੇ ਕੀਤਾ, ਹੁਣ ਕੀ ਕਹਿੰਦੇ ਨੇ, ਹੁਣ ਸਾਡੇ ਬੱਚੇ ਨਾਲ ਸਾਡੇ ਨਾਲ ਖੜੇ ਹੋ ਕੇ ਕਰਨ।
ਤੇ ਸਿੱਖ ਰਿਹਾ ਸੀ ਉੱਥੇ।
ਅੱਜ ਐਤਵਾਰ ਦਾ ਦਿਨ ਸੀ, ਮੈਂ ਥੋੜਾ ਕੰਮ ਗਿਆ ਸੀ, ਮੇਰੇ ਪੱਲੇਦਾਰ ਦਾ ਫੋਨ ਆਇਆ ਤੇ ਅੱਧਾ ਅੱਧਾ ਕੁਝ ਬੰਦੇ ਆਏ ਨੇ ਤੇ ਮ- ਗੱਡੀ ਆਪਣੇ ਫੜ ਤੇ ਲਾ ਰਹੇ ਨੇ, ਤੇ ਮੈਂ ਉਹਨੇ ਕਿਹਾ ਵੀ ਬਾਊ ਆਏਗਾ ਤਾਂ ਲਾਈਓ। ਉਹਨਾਂ ਨੇ ਉਹਨੂੰ ਵੀ ਬਹੁਤ ਮਾਰਿਆ ਤੇ ਗਾਲਾਂ ਗੁਲਾ ਕੱਢੀਆਂ, ਤੇ ਮੈਨੂੰ ਉਹਨੇ ਫੋਨ ਕੀਤਾ। ਮੈਂ ਕਿਹਾ ਤੂੰ, ਮੈਂ ਫਿਰ ਆਪਣੇ ਭਤੀਜੇ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਦਸ ਮਿੰਟ ਲੱਗਣਗੇ, ਤੂੰ ਉੱਥੇ ਪਹੁੰਚ। ਤੇ ਮੇਰਾ ਭਤੀਜਾ ਪਹੁੰਚ ਗਿਆ ਤੇ ਉਹਨੂੰ ਵੀ ਉਹਨਾਂ ਨੇ ਬਹੁਤ ਗਾਲਾਂ ਗੁਲਾ ਕੱਢੀਆਂ। ਇੰਨੀ ਦੇਰ ਨੂੰ ਜਦੋਂ ਇੰਨੀ ਦੇਰ ਨੂੰ ਥੋੜੀ ਮੈਂ ਪਹੁੰਚਿਆ, ਮੈਂ ਕਿਹਾ ਬੇਟਾ ਕਿਆ ਹੋ ਗਿਆ? ਕਹਿੰਦਾ इन्होंने ਮੇਰੇ ਕੋ ਬਹੁਤ ਗਾਲੀ ਨਿਕਾਲੀ ਤੇ ਧੱਕੇ ਨਾਲ ਨਾ ਉਹਨਾਂ ਕਰੇਟ ਲਾਣੇ ਸ਼ੁਰੂ ਕਰਤੇ। ਇੰਨੀ ਦੇਰ ਨੂੰ ਮੇਰਾ ਬੇਟਾ ਵੀ ਬੋਲ ਪਿਆ ਵੀ ਭਾਈ ਸਾਹਿਬ, ਤੁਸੀਂ ਕਿਹਦੀ ਪਰਮਿਸ਼ਨ ਨਾਲ ਮਾਲ ਲਾ ਰਹੇ ਹੋ? ਉਹ ਕਹਿੰਦੇ ਜੀ ਇਹ ਸਰਕਾਰੀ ਜਗ੍ਹਾ ਜੀ, ਅਸੀਂ ਇੱਥੇ ਮਾਲ ਲਾਣਾ ਹੀ ਲਾਣਾ। ਮੈਂ ਕਿਹਾ ਅਸੀਂ ਕੱਲ ਕੱਲ ਬੈਠ ਕੇ ਗੱਲ ਕਰ ਲਾਂਗੇ, ਅਸੀਂ ਵੈਸੇ ਵੀ ਸੈਕਟਰੀ ਸਾਹਿਬ ਨੂੰ ਮਿਲ ਚੁੱਕੇ ਹਾਂ ਤੇ ਕੋਈ ਬਾਤ ਨਹੀਂ। ਮਗਰ ਉਹਨਾਂ ਨੇ ਆਓ ਦੇਖਿਆ ਨਾ, ਉਹ ਦਸ ਬਾਰਾਂ ਬੰਦੇ ਸੀਗੇ ਬਾਊ ਜੀ, ਉਹਨਾਂ ਨੇ ਇੰਨਾ ਮਾਰਿਆ ਸਾਡੇ, ਇੰਨਾ ਮਾਰਿਆ, ਮੇਰੇ ਭਤੀਜੇ ਦੀ ਅੱਖ ਤੋੜਤੀ, ਨੱਕ ਤੋੜਤਾ, ਸਿਰ ਪਾੜ ਦਿੱਤਾ। ਮੇਰੇ ਉਹਨਾਂ ਨੇ ਕਰੇਟ ਮਾਰੇ, ਬੂਟ ਮਾਰੇ, ਕੜੇ ਮਾਰੇ ਨੇ ਮਾਰੇ, ਮੇਰੇ ਬੇਟੇ ਦੇ ਮੂੰਹ ਦੇ ਉੱਤੇ ਘਸੁੰਨ ਮਾਰੇ ਨੇ, ਉਹਦੀ ਐਨਕ ਟੁੱਟ ਗਈ ਹੈ, ਮੇਰੀ ਐਨਕ ਟੁੱਟ ਗਈ ਹੈ। ਇਹ ਤੇ ਮੇਰੇ ਭਾਈ ਸਾਹਿਬ ਦੋ ਮਿੰਟ ਨਾ ਆਉਂਦੇ, ਸਾਨੂੰ ਉਹਨਾਂ ਨੇ ਤਿੰਨਾਂ ਨੂੰ ਮਾਰ ਦੇਣਾ ਸੀਗਾ। ਰਾ- ਮੈਂ ਸੈਕਟਰੀ ਸਾਹਿਬ ਅੱਗੇ, ਬੀਐਮਓ ਸਾਹਿਬ ਅੱਗੇ, ਮਾਰਕੀਟ ਕਮੇਟੀ ਦੇ।
ਭਾਜੀ, ਮਾਮਲਾ ਕਿਉਂ ਕੁੱਟਮਾਰ ਸ਼ੁਰੂ ਹੋਈ ਤੁਹਾਡੀ? ਕਿਉਂ ਕਾ- ਕਾਰਨ ਕੀ ਇਸ ਬਣ ਗਿਆ ਸੀਗਾ ਸਾਰਾ ਇਹ ਸਾਰਾ ਵਿਵਾਦ ਕੀ?
ਕਾਰਨ ਬਾਊ ਜੀ, ਉਸ ਜਗ੍ਹਾ ਤੇ ਵਿਵਾਦ ਇੱਦਾਂ ਬਾਊ ਜੀ, ਉਹ ਪਿਛਲੇ ਸਾਲ ਵੀ ਉਹਨੇ ਕੋਸ਼ਿਸ਼ ਕੀਤੀ ਸੀ ਮਾਲ ਲਾਉਣ ਦੀ ਤੇ ਅਸੀਂ ਕਿ ਨਹੀਂ, ਅੱਜ ਤੱਕ ਨਹੀਂ ਲੱਗਿਆ ਜੀ।
ਅੱਛਾ, ਉਹ ਮਾਲ ਉੱਥੇ ਲਾਉਂਦੇ ਨੇ? ਉਹ ਉਹ ਵੀ ਕੰਮ ਕਰਦੇ ਉੱਥੇ?
ਆ- ਨਹੀਂ, ਕੋਈ ਕੰਮ ਨਹੀਂ ਕਰਦੇ ਜੀ, ਸਾਨੂੰ ਨਹੀਂ ਪਤਾ ਉਹਨਾਂ ਦਾ। ਉਹਨ ਲਾਇਸੈਂਸ ਬਣਿਆ ਹੋਇਆ, ਮਹੀਨਾ ਹੋਇਆ, ਦੋ ਮਹੀਨੇ ਹੋਏ, ਇੱਕ ਦਿਨ ਹੋਇਆ, ਰੱਬ ਜਾਣੇ ਕੀ ਹੈਗਾ ਕੀ ਨਹੀਂ ਹੈਗਾ ਇਹਦੇ 'ਚ। ਚਲੋ ਤੁਸੀਂ ਮਾਲ ਲਾਇਸੈਂਸ ਬਣਾਇਆ, ਜਗ੍ਹਾ ਦੇਣੀ।
ਕੋਈ ਸੀਸੀਟੀ ਕੈਮਰੇ ਦੀ ਵੀਡੀਓ ਹੋਵੇ ਲੜਾਈ ਦੀ।
ਸੀਸੀਟੀਵੀ ਦੇਖਣਾ ਪੈਣਾ ਬਾਊ ਜੀ। ਹੋਰ
ਅੱਛਾ ਭਾਜੀ, ਅ, ਜਿਹੜਾ ਤੁਸੀਂ ਦੱਸਿਆ ਕਿ ਮੇਰੇ ਨਾਲ ਕੁੱਟਮਾਰ ਕੀਤੀ ਹੈ, ਜਗ੍ਹਾ ਨੂੰ ਲੈ ਕੇ ਕੁੱਟਮਾਰ ਕੀਤੀ ਹੈ, ਤੁਹਾਡੀ ਕੋਈ ਅ, ਗੱਲਬਾਤ ਚੱਲ ਰਹੀ ਜਗ੍ਹਾ ਨੂੰ ਜਗ੍ਹਾ ਨੂੰ ਲੈ ਕੇ?
ਬਾਊ ਜੀ, ਕੋਈ ਗੱਲਬਾਤ ਨਹੀਂ ਇੱਥੇ ਬਾਊ ਜੀ। ਦੋ- ਅਕਤੂਬਰ ਦੋ ਹਜ਼ਾਰ ਛੇ ਚ ਮੰਡੀ ਆਈ, ਦੋ ਹਜ਼ਾਰ ਛੇ ਤੋਂ ਅਸੀਂ ਉੱਥੇ ਵੇਚ ਰਹੇ ਹਾਂ ਮਾਲ, ਅੱਜ ਤੱਕ ਤੇ ਸਾਡੇ ਕੋਈ ਗੱਲ ਨਹੀਂ ਹੋਈ, ਬਾਤ ਨਹੀਂ ਹੋਈ ਗਈ।
ਕਿੰਨੇ ਜਣਿਆਂ ਨੇ ਤੁਹਾਡੇ ਦੇ ਉੱਤੇ ਹਮਲਾ ਕੀਤਾ?
ਬਾਊ ਜੀ, ਮੇ- ਮੇਰੇ ਹਿਸਾਬ ਨਾਲ ਤੇ ਮੈਂ ਤੇ ਬਾਰਾਂ ਤੇਰਾਂ ਬੰਦੇ ਦੇਖੇ ਨੇ, ਮਗਰ ਮੈਂ ਪੱਲੇਦਾਰ ਕਹਿੰਦੇ ਸੀ ਵੀਹ ਪੱਚੀ ਬੰਦੇ ਸੀਗੇ, ਮੈਨੂੰ ਤੇ ਬਾਰਾਂ ਤੇਰਾਂ ਬੰਦੇ ਨਜ਼ਰ ਆਏ ਨੇ।
ਵੀਹ ਪੱਚੀ ਬੰਦੇ।
ਉਹਨਾਂ ਬਾਰਾਂ ਤੇਰਾਂ ਨੇ ਸਾਨੂੰ ਤਿੰਨਾਂ ਨੂੰ ਇੰਨਾ ਮਾਰਿਆ, ਇੰਨਾ ਮਾਰਿਆ, ਜੇ ਦੋ ਮਿੰਟ ਨਾ ਆਉਂਦੇ, ਮੈਂ ਕਹਿੰਦਾ ਅਸੀਂ ਅੱਜ ਜਿੰਦਾ ਨਹੀਂ ਬਚਣਾ ਸੀਗਾ।
ਥਾਣਾ ਕੰਪਲੇਂਟ ਕੀਤੀ ਹੋਈ?
ਅਸੀਂ ਹੁਣ ਨਹੀਂ ਪਹੁੰਚੇ ਹਾਂ ਜੀ ਬਾਊ ਜੀ, ਦੇਖਦੇ ਪਏ ਕਾਰਵਾਈ ਜੋ ਬਣ ਬਣ।
ਕਿੱਥੇ ਕਿੱਥੇ ਤੁਹਾਡੇ?
ਜੀ ਇਹ ਕਬਜ਼ਾ ਕਰਨ ਆਏ ਸੀ ਝੁੱਗੀ ਤੇ, ਕਿਉਂਕਿ ਪਹਿਲੇ ਉੱਥੇ ਇੱਕ ਸਾਡੇ ਆੜਤੀ ਭਰਾ ਜਿਹੜੇ ਨੇ ਉੱਥੇ ਮਾਲ ਵੇਚਦੇ ਨੇ, ਉਹਨਾਂ ਦੀ ਜਗ੍ਹਾ ਤੇ ਕਬਜ਼ਾ ਕਰਨ ਆਏ ਸੀ।
ਝੁੱਗੀ ਤੇ? ਅੱਛਾ।
ਬਸ ਵੀ ਕੋਈ ਕਹਿੰਦੇ ਗੌਰਵ ਨਾਮ ਦਾ ਬੰਦਾ ਜੀ ਕੋਈ, ਹਾਂਜੀ, ਉਹੀ ਆਇਆ ਸੀ।
ਅੱਛਾ। ਹੂੰ। ਤੇ ਪੂਰਾ ਵਾਕਿਆ ਕੀ ਹੋਇਆ ਜੀ?
ਪੂਰਾ ਵਾਕਿਆ ਇਹੀ ਹੋਇਆ ਜੀ, ਉਹ ਇਕੱਲਾ ਹੀ ਆਇਆ ਸੀ ਵਿਚਾਰਾ ਪਹਿਲੇ, ਮ- ਮਤਲਬ ਜਦੋਂ ਉਹਨੂੰ ਪਤਾ ਲੱਗਾ ਵੀ ਉੱਥੇ ਕਬਜ਼ਾ ਕਰਨ ਆਏ ਨੇ, ਉਹ ਇਕੱਲਾ ਹੀ ਆਇਆ ਸੀ ਘਰੋਂ। ਉਹਨੂੰ ਇਕੱਲਾ ਦੇਖ ਕੇ ਉਹ ਬੰਦੇ ਜ਼ਿਆਦਾ ਸੀਗੇ, ਉਹ ਪੈ ਗਏ।
ਕਬਜ਼ਾ ਕਿਉਂ ਕਰਨਾ ਹੈ? ਕੋਈ ਉਹਨੂੰ ਅਲਾਟ ਜਗ੍ਹਾ ਅਲਾਟਮੈਂਟ ਹੋਈ ਸੀ ਜਾਂ ਜਾਂ ਉਹਦੇ ਨਾਂ ਤੇ ਸੀ ਜਗ੍ਹਾ?
ਨਹੀਂ, ਕੋਈ ਅਲੋਟਮੈਂਟ ਨਹੀਂ ਹੈਗੀ ਜੀ। ਨਹੀਂ ਨਹੀਂ ਨਹੀਂ, ਕੋਈ ਅਲੋਟਮੈਂਟ ਨਹੀਂ ਹੈਗੀ ਜੀ।
ਉਹਦੇ ਨਾਂ ਤੇ ਸੀ ਪਹਿਲੇ ਜਗ੍ਹਾ?
ਨਾ ਨਾ, ਕੋਈ ਅਲੋਟਮੈਂਟ ਨਹੀਂ ਹੈਗੀ ਉਹਦੇ ਨਾਂ 'ਤੇ।
ਫਿਰ ਫਿਰ ਕਬਜ਼ਾ ਕਿਸ ਗੱਲ ਦਾ ਹੋਇਆ ਜੀ?
ਬਸ ਬਦਮਾਸ਼ੀ।
ਹੂੰ।
ਮੰਡੀ ਦੇ ਪ੍ਰਧਾਨ ਸਹਿਮਤ ਉਹਦੇ ਨਾਲ?
ਮੰਡੀ ਦੇ ਪ੍ਰਧਾਨ ਸਹਿਮਤ ਨੇ ਉਹਨਾਂ ਨੇ ਉਹਨਾਂ ਕੋਈ ਗੱਲਬਾਤ ਹੋਈ ਸੀ ਪਹਿਲੇ ਪ੍ਰਧਾਨਾਂ ਨਾਲ ਜਾਂ ਸੈਕਟਰੀ ਨਾਲ?
ਨਾ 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 ਨਾ, ਕੋਈ ਸਮਝ ਨਹੀਂ ਹੋਇਆ ਜੀ। ਕੋਈ ਗੱਲਬਾਤ ਨਹੀਂ, ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਜੀ।
ਮੰਡੀ ਬੋਰਡ ਦੇ।